ਸਾਖੀ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਪਿਆਰੇ ਸਿੱਖ ਭਾਈ ਲੰਗਾਹ ਦੀ ਜੋ ਲੱਤ ਸੀ ਉਹ ਠੀਕ ਕਰ ਦਿੱਤੀ। ਗੁਰੂ ਅਮਰਦਾਸ ਮਹਾਰਾਜ ਸਵੇਰ ਦਾ ਭੋਜਨ ਦਹੀਂ ਦੇ ਨਾਲ ਕਰਦੇ ਸਨ। ਦਹੀਂ ਲਿਆਉਣ ਦੀ ਸੇਵਾ ਇੱਕ ਸਿੱਖ ਕਰਦਾ ਸੀ। ਉਹ ਇਸ ਸਿੱਖ ਦਾ ਪਿੰਡ ਸੀ, ਉਹ ਗੋਇੰਦਵਾਲ ਸਾਹਿਬ ਤੋਂ 2 ਕੋਹ ਦੀ ਦੂਰੀ ਤੇ ਸੀ। ਇਹ ਵਿਅਕਤੀ ਜੋ ਗੁਰੂ ਸਾਹਿਬ ਲਈ ਦਹੀਂ ਲੈ ਕੇ ਆਉਂਦਾ ਸੀ, ਇਸ ਦੀ ਲੱਤ ਬਚਪਨ ਤੋਂ ਹੀ ਖਰਾਬ ਸੀ, ਜਿਸ ਕਰਕੇ ਲੰਗੜਾ ਕੇ ਚੱਲਦਾ ਅਤੇ ਵਿਸਾਖੀ ਦਾ ਸਹਾਰਾ ਲੈਣਾ ਪੈਂਦਾ ਸੀ। ਪਰ ਕਈ ਸਾਲਾਂ ਤੋਂ ਗੁਰੂ ਜੀ ਦੀ ਸੇਵਾ ਕਰ ਰਿਹਾ ਸੀ। ਰਸਤੇ ਵਿੱਚ ਉਸ ਨੂੰ ਉੱਥੇ ਪਿੰਡ ਦਾ ਚੌਧਰੀ ਅਕਸਰ ਮਿਲ ਜਾਂਦਾ। ਜਦੋਂ ਚੌਧਰੀ ਇਸ ਗੁਰਸਿੱਖ, ਜਿਸ ਦਾ ਨਾਂ ਭਾਈ ਲੰਗਾਹ ਹੈ, ਨੂੰ ਵੇਖਦਾ ਤੇ ਟਿੱਚਰ ਕਰਦਾ, ਤੂੰ ਨਿੱਤ ਇੰਨੇ ਦੂਰ ਦਹੀਂ ਢਾਉਣ ਦਾ ਕਾਰਜ ਕਰਦਾ ਹੈ, ਲੰਗੜਾ ਹੋਣ ਦੇ ਨਾਤੇ ਕਸ਼ਟ ਭੋਗਦਾ ਹੈ, ਕੀ ਤੁਹਾਡਾ ਗੁਰੂ ਤੁਹਾਡੀ ਲੱਤ ਨਹੀਂ ਠੀਕ ਕਰ ਸਕਦਾ? ਭਾਈ ਜੀ ਉਸ ਦੇ ਵਿਅੰਗ ਸੁਣਦੇ ਅਤੇ ਸ਼ਾਂਤ ਬਣੇ ਰਹਿੰਦੇ, ਪਰ ਉਹ ਕਦੇ-ਕਦੇ ਜਵਾਬ ਦੇਣ ਲਈ ਮਜਬੂਰ ਹੋ ਜਾਂਦੇ। ਜਦੋਂ ਚੌਧਰੀ ਅਕਸਰ ਹੀ ਇਹ ਮਿਹਣਾ ਮਾਰਦਾ ਤਾਂ ਇੱਕ ਵਾਰ ਭਾਈ ਸਾਹਿਬ ਨੇ ਕਹਿ ਦਿੱਤਾ ਕਿ ਮੈਂ ਨਿਸ਼ਕਾਮ ਸੇਵਾ ਕਰਦਾ ਹਾਂ, ਮੈਨੂੰ ਆਪਣੇ ਗੁਰੂ ਜੀ ਕੋਲੋਂ ਕੁਝ ਨਹੀਂ ਚਾਹੀਦਾ। ਜਦੋਂ ਇਹ ਗੱਲਾਂ ਸੁਣਦਾ ਹੋਇਆ ਚੌਧਰੀ ਫਿਰ ਵੀ ਸੰਤੁਸ਼ਟ ਨਾ ਹੋਇਆ, ਤਦ ਚੌਧਰੀ ਭਾਈ ਲੰਗਾਹ ਨੂੰ ਕਹਿੰਦਾ, ਮੈਨੂੰ ਤੇਰੇ ਤੇ ਬਹੁਤ ਤਰਸ ਆ ਰਿਹਾ ਹੈ, ਕੀ ਤੇਰੇ ਗੁਰੂ ਨੂੰ ਤੇਰੇ ਤੇ ਤਰਸ ਨਹੀਂ ਆਉਂਦਾ? ਜਵਾਬ ਵਿੱਚ ਭਾਈ ਸਾਹਿਬ ਕਹਿੰਦੇ, ਗੁਰੂ ਜੀ ਆਪਣੇ ਬੱਚਿਆਂ ਦੀਆਂ ਜ਼ਰੂਰਤਾਂ ਜਾਣਦੇ ਹਨ, ਜਦੋਂ ਉਹ ਉਚਿਤ ਸਮਝਣਗੇ ਤਾਂ ਸਭ ਪ੍ਰਕਾਰ ਦੀਆਂ ਬਖਸ਼ਿਸ਼ਾਂ ਕਰਨਗੇ। ਇਸ ਪ੍ਰਕਾਰ ਸਮਾਂ ਬਤੀਤ ਹੋ ਰਿਹਾ ਸੀ। ਅਸਲ ਵਿੱਚ ਪੈਸਾ ਜ਼ਿਆਦਾ ਹੋਣ ਕਰਕੇ ਚੌਧਰੀ ਇੱਕ ਨਾਸਤਕ ਕਿਸਮ ਦਾ ਵਿਅਕਤੀ ਬਣ ਗਿਆ ਸੀ। ਇੱਕ ਦਿਨ ਚੌਧਰੀ ਨੇ ਭਾਈ ਲੰਗਾਹ ਨੂੰ ਰਸਤੇ ਵਿੱਚ ਘੇਰ ਲਿਆ ਅਤੇ ਆਪਣੇ ਦੋਸਤਾਂ ਸਹਿਤ ਪਰੇਸ਼ਾਨ ਕਰਨ ਲੱਗਾ। ਉਹਨਾਂ ਦੀ ਵਿਸਾਖੀ ਲੈ ਕੇ ਕਿਹਾ, ਹੁਣ ਤੁਸੀਂ ਆਪਣੇ ਗੁਰੂ ਨੂੰ ਕਹੋ, ਉਹ ਪਹਿਲਾਂ ਤੁਹਾਡੀ ਲੱਤ ਠੀਕ ਕਰੇ। ਭਾਈ ਸਾਹਿਬ ਜੀ ਨਰਮ ਸੁਭਾਅ ਦੇ ਅਤੇ ਚੌਧਰੀ ਨੂੰ ਬੇਨਤੀ ਕਰਨ ਲੱਗੇ, ਮੈਨੂੰ ਜਾਣ ਦਿਓ। ਪਰੰਤੂ ਚੌਧਰੀ ਕਿੱਥੇ ਮੰਨਣ ਵਾਲਾ ਸੀ। ਉਹ ਭਾਈ ਲੰਗਾਹ ਦਾ ਮਜ਼ਾਕ ਉਡਾਉਣ ਦਾ ਜਨੂੰਨ ਸਿਰ ਤੇ ਚੱਕੀ ਫਿਰਦਾ ਸੀ। ਭਾਈ ਲੰਗਾਹ ਜੀ ਸ਼ਾਂਤ ਚਿੱਤ, ਅਡੋਲ, ਨਿਮਰਤਾ ਪੂਰਵਕ ਪ੍ਰਾਰਥਨਾ ਕਰਦੇ ਰਹੇ, ਚੌਧਰੀ ਜੀ ਮੈਨੂੰ ਜਾਣ ਦਿਓ। ਅਖੀਰ ਵਿੱਚ ਚੌਧਰੀ ਨੇ ਆਪਣਾ ਮਨ ਬਦਲ ਕੇ ਵਿਸਾਖੀ ਭਾਈ ਲੰਗਾਹ ਨੂੰ ਵਾਪਸ ਕਰ ਦਿੱਤੀ, ਪਰ ਤਦ ਤੱਕ ਬਹੁਤ ਦੇਰ ਹੋ ਚੁੱਕੀ ਸੀ। ਜਦੋਂ ਭਾਈ ਲੰਗਾਹ ਜੀ ਦਹੀਂ ਲੈ ਕੇ ਗੁਰੂ ਜੀ ਕੋਲ ਪੁੱਜੇ ਤਾਂ ਉਹਨਾਂ ਨੂੰ ਦੇਰ ਵੱਲੋਂ ਆਉਣ ਦਾ ਕਾਰਨ ਪੁੱਛਿਆ। ਜਵਾਬ ਵਿੱਚ ਭਾਈ ਲੰਗਾਹ ਨੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਕਿਹਾ, ਮਹਾਰਾਜ ਜੀ, ਤੁਸੀਂ ਮੈਨੂੰ ਕੀ ਪੁੱਛਦੇ ਹੋ, ਤੁਸੀਂ ਤਾਂ ਖੁਦ ਜਾਣੀ ਜਾਣ ਹੋ। ਗੁਰੂ ਜੀ ਨੇ ਭਾਈ ਲੰਗਾਹ ਨੂੰ ਹੌਸਲਾ ਦਿੱਤਾ ਅਤੇ ਕਿਹਾ, ਕਰਤਾਰ ਭਲੀ ਕਰੇਗਾ, ਤੁਸੀਂ ਲਾਹੌਰ ਚਲੇ ਜਾਓ, ਉੱਥੇ ਸੂਫੀ ਸੰਤ ਸ਼ਾਹ ਹੁਸੈਨ ਜੀ ਹਨ, ਉਹਨਾਂ ਨੂੰ ਕਹੋ ਮੈਨੂੰ ਗੁਰੂ ਅਮਰਦਾਸ ਨੇ ਤੁਹਾਡੇ ਕੋਲ ਭੇਜਿਆ ਹੈ, ਬੇਨਤੀ ਕਰਨਾ ਤੁਸੀਂ ਮੇਰੀ ਲੱਤ ਠੀਕ ਕਰ ਦਿਓ। ਭਾਈ ਲੰਗਾਹ ਜੀ ਨੇ ਆਗਿਆ ਪਾ ਕੇ ਅਜਿਹਾ ਹੀ ਕੀਤਾ। ਬੈਲ ਗੱਡੀ ਦੀ ਯਾਤਰਾ ਕਰਕੇ ਉਹ ਲਾਹੌਰ ਸ਼ਹਿਰ ਪਹੁੰਚ ਗਏ। ਭਾਈ ਲੰਗਾਹ ਨੇ ਸ਼ਾਹ ਹੁਸੈਨ ਜੀ ਦੇ ਦਰਬਾਰ ਵਿੱਚ ਜਾ ਕੇ ਅਰਦਾਸ ਕੀਤੀ ਕਿ ਤੁਸੀਂ ਮੇਰੀ ਲੱਤ ਠੀਕ ਕਰ ਦਿਓ। ਸ਼ਾਹ ਹੁਸੈਨ ਜੀ ਨੇ ਸਾਰੀ ਗੱਲ ਧਿਆਨ ਨਾਲ ਸੁਣੀ ਅਤੇ ਕਿਹਾ, ਗੁਰੂ ਅਮਰਦਾਸ ਮਹਾਰਾਜ ਖੁਦ ਨਿਰੰਕਾਰ ਹਨ, ਉਹ ਖੁਦ ਅਕਾਲ ਪੁਰਖ ਹਨ। ਤੁਸੀਂ ਉਹਨਾਂ ਦਰ ਛੱਡ ਕੇ ਇੱਥੇ ਕੀ ਲੈਣ ਆਏ ਹੋ? ਤੁਸੀਂ ਤੁਰੰਤ ਪਰਤ ਜਾਓ ਅਤੇ ਗੁਰੂ ਜੀ ਨੂੰ ਹੀ ਪ੍ਰਾਰਥਨਾ ਕਰੋ। ਤਦ ਭਾਈ ਲੰਗਾਹ ਨੇ ਕਿਹਾ, ਮੈਨੂੰ ਗੁਰੂ ਸਾਹਿਬ ਨੇ ਤੁਹਾਡੇ ਕੋਲ ਭੇਜਿਆ ਹੈ, ਮੈਂ ਨਹੀਂ ਜਾਣਾ। ਉਧਰੋਂ ਸ਼ਾਹ ਹੁਸੈਨ ਵਾਪਸ ਭੇਜਣ ਤੇ ਅੜ ਗਏ ਤੇ ਭਾਈ ਲੰਗਾਹ ਗੁਰੂ ਜੀ ਦੀ ਆਗਿਆ ਤੇ ਉੱਥੇ ਹੀ ਡਟੇ ਰਹੇ। ਵਾਰ-ਵਾਰ ਕਹਿਣ ਤੇ ਕਿਹਾ ਸੁਣੀ ਹੋ ਗਈ। ਅਖੀਰ ਗੁੱਸੇ ਵਿੱਚ ਆ ਕੇ ਇੱਕ ਲੱਠ ਲੈ ਕੇ ਪੀਰ ਸ਼ਾਹ ਹੁਸੈਨ ਭਾਈ ਲੰਗਾਹ ਨੂੰ ਮਾਰ ਭਜਾਉਣ ਲਈ ਦੌੜ ਪਏ। ਡਰ ਦੇ ਮਾਰੇ ਭਾਈ ਲੰਗਾਹ ਆਪਣੀ ਵਿਸਾਖੀ ਉੱਥੇ ਹੀ ਛੱਡ ਕੇ ਭੱਜ ਖੜ੍ਹੇ ਹੋਏ। ਕੀ ਦੇਖਿਆ, ਉਹਨਾਂ ਦੀ ਲੱਤ ਠੀਕ ਹੋ ਗਈ। ਹੁਣ ਉਹਨਾਂ ਨੂੰ ਵਿਸਾਖੀ ਲੋੜ ਨਹੀਂ ਸੀ। ਉਹ ਖੁਸ਼ੀ ਵਿੱਚ ਮਨ ਹੀ ਮਨ ਗੁਰੂ ਜੀ ਦਾ ਧੰਨਵਾਦ ਕਰਦੇ ਹੋਏ ਵਾਪਸ ਪਰਤ ਆਏ। ਜਦੋਂ ਉਸ ਪਿੰਡ ਵਿੱਚ ਚੌਧਰੀ ਨੇ ਭਾਈ ਲੰਗਾਹ ਜੀ ਨੂੰ ਬਿਲਕੁਲ ਠੀਕ ਪਾਇਆ ਤਾਂ ਉਸ ਨੂੰ ਆਪਣੀ ਮੂਰਖਤਾ ਉੱਤੇ ਬਹੁਤ ਪਛਤਾਵਾ ਹੋਇਆ। ਤਦ ਪਿੰਡ ਦੇ ਚੌਧਰੀ ਨੇ ਭਾਈ ਲੰਗਾਹ ਨੂੰ ਬੇਨਤੀ ਕੀਤੀ ਕਿ ਮੈਨੂੰ ਮਾਫ ਕਰ ਦਿਓ ਅਤੇ ਮੈਨੂੰ ਵੀ ਆਪਣੇ ਨਾਲ ਉਸ ਗੁਰੂ ਪਾਸ ਲੈ ਚੱਲੋ ਜਿਸ ਪਾਸ ਤੁਸੀਂ ਜਾਂਦੇ ਹੋ। ਅਤੇ ਭਾਈ ਲੰਗਾਹ ਤਿਆਗ ਦੀ ਮੂਰਤ ਪਿੰਡ ਦੇ ਚੌਧਰੀ ਨੂੰ ਗੁਰੂ ਸਾਹਿਬ ਕੋਲ ਲੈ ਆਏ ਅਤੇ ਪਿੰਡ ਦੇ ਚੌਧਰੀ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਮਾਫੀਆਂ ਮੰਗੀਆਂ ਅਤੇ ਗੁਰੂ ਸਾਹਿਬ ਦਾ ਸ਼ਰਧਾਲੂ ਬਣ ਗਿਆ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਲਈ, ਕਹਾਣੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ।